ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਆ ਸਾਡੀ ਵੀਡੀਓ ਦੇ ਵਿੱਚ। ਅੱਜ ਚੱਲ ਰਹੀ ਹੈ ਰੋਟਾਵੇਟਰ ਦੀ ਰਿਪੇਅਰ। ਗੇਅਰ ਵਾਲੀ ਸਾਈਡ ਦਾ ਕੰਮ ਚੱਲ ਰਿਹਾ ਹੈ।
ਲੈ ਕੇ ਭੱਜ ਗਿਆ।
ਭੱਜ ਕੇ ਜਾ ਲੈ
ਅੰਦਰੋਂ ਨੱਟ ਲੈ ਗਿਆ, ਭੱਜ ਗਿਆ। ਹੋ ਗਿਆ ਕੰਮ।
ਉਹ ਬਰੀਕ ਨਟ ਪਾ ਦੇ, ਉਹ ਖੜਾ ਰਹੂੰਗਾ। ਬਰੀਕ ਨਟ ਪਾ ਦੇ, ਆ ਪਾ ਦੇ ਕੋਈ ਹੋਰ।
ਪਾਤਾ ਹਾਂ, ਵਿੱਚ ਇਹਦੇ ਸਮਾਨ ਨਿਕਲਿਆ।
ਨਹੀਂ, ਇਹ ਤਾਂ ਹੋ ਜਾਂਦਾ ਹੈ। ਲਿਆ ਕੇ ਦੇਖਾਂ ਤਾਂ ਹੁੰਦਾ ਕਿ ਨਹੀਂ ਹੁੰਦਾ।
ਨਾ, ਇਹ ਕੰਮ ਨਹੀਂ। ਮੈਂ ਧੱਕਾ ਨਹੀਂ, ਵਿਚਾਰੇ ਨੇ ਬਹੁਤ ਸਾਥ ਦਿੱਤਾ ਮੇਰਾ, 2 ਸਾਲ ਹੋ ਗਏ।
ਆ ਗੁਰਚਰਨ ਬਾਈ ਸਾਡਾ, ਆ ਲਕਸ਼ ਬਾਈ।
ਮੈਂ ਕਹਿੰਦਾ ਕੋਟ ਨਾ ਕੋਟ ਟੁੱਟਿਆ ਹੀ ਰਹਿੰਦਾ ਸਾਲਾ।
ਵਧੀਆ ਜੀ। ਹੋਰ ਕਿੱਦਾਂ ਬਾਈ, ਹਾਲ ਚਾਲ ਵਧੀਆ ਫਿਰ? ਆ ਬਾਈ ਗੁਰਚਰਨ ਸਾਡਾ।
ਪੰਜਾਬੀ ਬੋਲਿਆ ਕਰੇ, ਕੋਈ ਪੁੱਠਾ ਹੀ ਬੋਲਿਆ ਕਰੇ।
ਲਾ ਪਾ ਨਾਲ ਯਾਰ ਤੂੰ ਇਹਨੂੰ।
ਆਰਾਮ ਨਾਲ ਦੇ ਯਾਰ।
ਇਹਦਾ ਥੱਲੇ ਨਟ ਪਾ ਪਹਿਲਾਂ।
ਮੰਗਲ ਸਿੰਘ, ਕੀ ਕਰ ਰਹੇ ਅੱਜ ਫਿਰ?
ਨਹੀਂ ਹੈਗੇ ਬਾਬੇ, 18 ਨੰਬਰ ਦੇ ਬਣਿਆ, 19 ਨੰਬਰ।
ਮੰਗਲ ਸਿੰਘ ਜੀ, ਕੀ ਕਰ ਰਹੇ ਅੱਜ?
ਤੂੜੀ ਖਰਾਬ ਕਰ ਦੇਣੀ।
ਲੈਂਡ ਫੋਰਸ ਦਾ ਰੋਟਾਵੇਟਰ ਖੋਲ੍ਹਿਆ, ਕਹਿੰਦਾ ਮੇਰੇ ਵੀਡੀਓ ਫਿੱਟ ਨਹੀਂ ਹੋ ਰਿਹਾ।
ਉਹ ਨਟ ਲਿਆਓ।
ਕਰ ਰਿਹਾ।
ਨਟ ਤਾਂ ਸਾਰੇ
ਅੱਛਾ।
ਲੈਣੇ ਆ।
ਨਟ ਕਿੱਥੇ ਦੇ ਜਿਹੜੇ ਖੋਲ੍ਹੇ ਸੀ?
ਲੈਣ ਗਏ।
ਪਤਾ ਨਹੀਂ ਕਿੱਥੇ ਆ।
ਜਿਹੜੇ ਖੋਲ੍ਹੇ ਸੀ ਉਹ ਕਿੱਥੇ ਆ?
ਉਹ ਸਿੱਟ ਤੇ।
ਆ ਦੇਖ ਵੀਰੇ, ਆ ਦੇਖ, ਨਟ ਦਾ ਕੋਈ ਹੈ ਹੀ ਨਹੀਂ, ਕਿਹੜਾ ਕਿੱਥੇ ਲੱਗਣਾ। ਯਾਨੀ ਆਹ ਲਾ ਕੇ ਦੇਖੋ ਥੱਲੇ ਨਟ, ਯਾਨੀ ਥੱਲੇ ਨਟ ਲਾ ਕੇ ਦੇਖੋ। ਲੱਗਦਾ ਪਿਆ।
ਚੂੜੀ ਮਰੀ ਐ ਦੇ।
ਜਾਨੀ ਤੇਰੀ ਚੂੜੀਆਂ ਪਾਉਣ ਵਾਲੀਆਂ ਨਹੀਂ।
ਆਹ ਰੋਟਾਵੇਟਰ ਦੀ ਕੰਡੀਸ਼ਨ ਹੈ ਜੀ, ਲੈਂਡ ਫੋਰਸ ਦਾ ਰੋਟਾਵੇਟਰ ਆ।
ਇਹ ਬਰੀਕ ਚੌੜੀ ਇਹਦੇ।
ਆ ਵਿੱਚੋਂ ਸੀਲਾਂ ਵਗੈਰਾ ਨਿਕਲੀਆਂ ਹੋਈਆਂ ਆ।
ਪਰੇ ਕਰੋ ਜਾ ਕੇ।
ਉਹਨਾਂ ਉੱਤੇ ਐ ਨਹੀਂ ਹੈਗਾ ਵੀ ਅਸੀਂ ਆਹ ਧੋ ਲਈਏ ਇਹਨਾਂ ਨਟਾਂ ਨੂੰ।
ਨਟਾਂ ਜੋਗੀ ਜਗ੍ਹਾ ਕਰ, ਬੈਰਿੰਗ ਪਰੇ ਕਰਦੇ।
ਐਸੇ ਦੇ ਬੈਰਿੰਗ ਪੈਂਦੇ ਆ ਗੇਅਰ ਵਾਲੀ ਸਾਈਡ ਤੇ ਰੋਟਾਵੇਟਰ 'ਚ।
ਮੈਂ ਕਹਿੰਦਾ ਲਕਸ਼ ਹੈਗੀ ਪੈਣਗੇ ਯਾਰ ਥੱਲੇ ਨਟ। ਇੱਕ, ਦੋ, ਤਿੰਨ, ਚਾਰ, ਪੰਜ।
ਲਾ ਤਾਂ ਕਰਤਾ। ਨਟ ਕਸਮ ਨਾ ਪਹਿਲਾਂ। ਉਹ ਨਟ ਨਾ ਕਰਨੀ, ਉਹ ਥੱਲੋਂ ਬਹੁਤ ਫੇਰ ਆਦਾ।
ਰੋਟਾਵੇਟਰ ਹੋ ਗਿਆ ਜੀ ਲਗਭਗ ਤਿਆਰ। ਗਰਾਰੀਆਂ ਪੈ ਗਈਆਂ ਉੱਪਰ ਥੱਲੇ ਵਾਲੀਆਂ, ਇੱਕ ਵਿਚਾਲੇ ਵਾਲੀ ਰਹਿ ਗਈ। ਵੀਰ, ਕਿਹੜੀ ਕਿਹੜੀ ਗਰਾਰੀ ਪਈ ਆ ਇਹਦੇ?
ਤਿੰਨ ਸੈੱਟ ਪੈ ਗਏ ਬਾਈ ਹੁਣ।
ਤਿੰਨ ਪੈ ਗਏ। ਕਿੰਨਾ ਕਿੰਨਾ ਨੰਬਰ ਆ ਗਰਾਰੀ ਦਾ?
ਜੇ ਇੰਨਾ ਪਤਾ ਹੁੰਦਾ ਹੀ ਹੈ।
ਤਿੰਨ ਗਰਾਰੀਆਂ ਪਈਆਂ ਜੀ, ਇੱਕ 20 ਨੰਬਰ ਦੀ ਪਈ ਆ, ਇੱਕ 35 ਦੀ ਪਈ ਆ, ਇੱਕ ਪਈ ਆ 28 ਦੀ।
ਨਟ ਟਾਈਟ ਹੋ ਗਏ, ਗਰਾਰੀ ਪਾ ਕੇ ਨਟ ਟਾਈਟ ਕਰ ਲਾਂਗੇ।
ਚੈੱਕ ਨਟ ਕੱਸ ਕੇ ਸਪਲਿਟ ਪਿੰਨ ਪੈ ਜਾਂਦੀ ਆ ਉੱਤੇ ਇਦਾਂ, ਤੇ ਖੁੱਲਦੀ ਨਹੀਂ ਗਰਾਰੀ।
ਵੀਰ ਬਾਈ ਕਹਿੰਦਾ
ਵਿੱਚ ਨੂੰ ਮੋੜ ਦੇ।
ਫੁੱਲ ਸੇਫਟੀ ਹੋ ਜਾਂਦੀ ਆ। ਜਿਹੜਾ ਅਸੀਂ ਰੂਟਾਵੇਟਰ ਪੁਰਾਣਾ ਵੀ ਕੱਟਦੇ ਆ, ਉਹਨੂੰ ਪੂਰਾ ਟੱਚ ਕਰਕੇ ਖੜਾਈਦਾ, ਤਾਂ ਜੋ ਅੱਗੇ ਜਿਹੜਾ ਕਸਟਮਰਾਂ ਦਾ ਖਰੀਦਣ ਵਾਲਾ ਉਹਨੂੰ ਕੋਈ ਦਿੱਕਤ ਨਾ ਆਵੇ, ਉਹਦਾ ਵਧੀਆ ਚੱਲੀ ਚੱਲੇ।
ਬਸ।
ਆ ਸਾਡੇ ਲਾਡੀ ਭਾਜੀ।
ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ, ਠੀਕ ਠਾਕ ਜੀ?
ਵਧੀਆ, ਤੁਸੀਂ ਸੁਣਾਓ ਜੀ, ਕੀ ਚੱਲਦਾ?
ਰੂਟਾਵੇਟਰ ਆਪਾਂ ਰਿਪੇਅਰ ਕਰਿਆ ਜੀ 7 ਫੁੱਟਾ।
ਅੱਛਾ ਜੀ।
ਲੈਂਡ ਫੋਰਸ ਦਾ ਰੂਟਾਵੇਟਰ ਆ 7 ਫੁੱਟਾ।
ਠੀਕ ਆ ਜੀ।
ਇਹ ਬਾਈ ਆਪਾਂ ਵਿੱਚ ਕੱਟਿਆ ਸੀਗਾ, ਆਪਾਂ ਨਵਾਂ ਦਿੱਤਾ ਸੀਗਾ।
ਅੱਛਾ ਜੀ।
ਰੂਟਾਵੇਟਰ ਆ, ਉਹ ਵੀ ਚਲੋ ਚੱਲਦਾ ਹੀ ਸੀਗਾ, ਨਵਿਆਂ ਨਾਲ ਦਾ ਹੀ ਸੀ ਸਵੈਨ ਦਾ।
ਠੀਕ ਆ ਜੀ।
ਉਹ ਫਿਰ ਜਦੋਂ ਇਹਨੂੰ ਆਪਾਂ ਚਲਾ ਕੇ ਦੇਖਿਆ ਬਾਈ, ਇਹਦੇ ਵਿੱਚ ਯਾਨੀ ਕਿ ਖਰਾਬੀ ਨਿਕਲੀ ਕਾਫੀ ਜ਼ਿਆਦਾ।
ਅੱਛਾ ਜੀ।
ਗੇਅਰ ਗੂਰ ਜੀ ਇਹਦੇ ਟੁੱਟੇ ਹੋਏ ਸੀਗੇ ਸਾਰੇ, ਜਦੋਂ ਚਲਾਇਆ ਉਹ ਗੜ ਗੜ ਵੱਜਣ ਲੱਗ ਗਿਆ।
ਠੀਕ ਆ ਜੀ।
ਤੇ ਫਿਰ ਆਪਾਂ ਵੀ ਬਾਈ ਗਾਹਾਂ ਵੇਚਣੇ ਹੁੰਦੇ ਨੇ।
ਇਹ ਤਾਂ ਹੈਗਾ ਜੀ।
ਇਹ ਆਪਾਂ ਇਸ ਕਰਕੇ ਆਪਾਂ ਪਹਿਲਾਂ ਜਦੋਂ ਵੀ ਕੋਈ ਪੁਰਾਣਾ ਰੂਟਾਵੇਟਰ ਆਉਂਦਾ, ਆਪਾਂ ਪਹਿਲਾਂ ਉਹਦੀ ਟੈਸਟਿੰਗ ਕਰ ਲੈਂਦੇ ਆ।
ਠੀਕ ਆ ਜੀ।
ਵੀ ਕਿੱਦਾਂ ਦਾ ਚੱਲਦਾ ਵਾ, ਕੋਈ ਖਰਾਬੀ ਤਾਂ ਨਹੀਂ ਉਹਦੇ 'ਚ, ਕਿਉਂਕਿ ਜਦੋਂ ਗਾਹਾਂ ਜਾ ਕੇ ਕਸਟਮਰ ਕੋਲ ਖਰਾਬੀ ਨਿਕਲਦੀ ਆ, ਫਿਰ ਆਪਣੇ ਨਾਲ ਵੀ, ਆਪਣੇ ਬਾਰੇ ਵੀ ਥੋੜ੍ਹਾ ਜਿਹਾ ਮਾੜਾ ਕੰਮ ਹੋ ਜਾਂਦਾ ਵੀ ਯਾਰ ਆਪਾਂ ਮਾੜੀ ਚੀਜ਼ ਦੇਤੀ ਹੈ ਨਾ।
ਹਾਂਜੀ।
ਤੇ ਕਸਟਮਰ ਤਾਂ ਵਿਚਾਰਾ ਦੁਖੀ ਹੈਗਾ ਹੀ ਹੈਗਾ ਵਾ, ਤੇ ਇਸ ਕਰਕੇ ਆਪਾਂ ਪਹਿਲਾਂ ਚੈੱਕ ਕਰ ਲਈਦਾ।
ਇਹ ਤਾਂ ਹੈਗਾ ਜੀ।
ਇਹਦੇ ਸੀਗੀਆਂ ਬਾਈ ਤਿੰਨੇ ਗਰਾਰੀਆਂ ਡੈਮੇਜ ਸੀਗੀਆਂ।
ਠੀਕ ਆ ਜੀ।
ਬਿਲਕੁਲ ਖਰਾਬ ਸੀਗੀਆਂ।
ਅੱਛਾ ਜੀ।
ਤੇ ਹੁਣ ਆਪਾਂ ਇਹਦਾ ਪ੍ਰੋਪਰ ਕੰਮ ਕਰਤਾ, ਬਿਲਕੁਲ ਨਵਿਆਂ ਨਾਲ ਦਾ ਹੀ ਰੂਟਾਵੇਟਰ ਬਣ ਗਿਆ, ਬਸ ਇੱਕ ਰੰਗ ਦੀ ਕਸਰ ਰਹਿ ਗਈ।
ਅੱਛਾ ਜੀ।
ਇਹਦੇ ਤਿੰਨੇ ਗਰਾਰੀਆਂ ਬਾਈ, ਸੈੱਟ ਸਾਰਾ ਆਪਾਂ ਬਾਈ ਨਵਾਂ ਪਾਤਾ।
ਠੀਕ ਆ।
ਹੁਣ ਬਾਈ ਜਿਹੜੇ ਵੀ ਕਿਸਾਨ ਵੀਰ ਕੋਲ ਜਾਊਗਾ, ਯਾਨੀ ਕਿ 5-7 ਸਾਲ ਚੱਲੂਗਾ, ਹਿੱਲਦਾ ਨਹੀਂ ਹੈਗਾ।
ਜਾਣੀ ਤਸੱਲੀ ਕਰਾ ਦਿੰਦੇ ਆ ਪੂਰੀ।
ਤਸੱਲੀ ਕਰਾਤੀ ਆ, ਦੇਖੋ ਤੁਹਾਡੇ ਸਾਹਮਣੇ ਆ, ਤਿੰਨੇ ਗਰਾਰੀਆਂ ਨਵੀਆਂ ਪੈ ਗਈਆਂ, ਗਰਾਰੀਆਂ ਵੀ ਓਰੀਜਨਲ ਪਾਈਆਂ।
ਠੀਕ ਆ ਜੀ।
ਕੋਈ ਉਹੋ ਜਿਹਾ ਨਹੀਂ ਹੈਗਾ ਵੀ ਇੱਧਰ ਉੱਧਰ ਚੱਕ ਕੇ ਪਾਤੀ, ਪੂਰੀਆਂ ਵਧੀਆ ਗਰਾਰੀਆਂ ਪਾਈਆਂ ਆਪਾਂ, ਯਾਨੀ ਕਿ ਇੱਕ ਨੰਬਰ ਕੰਮ ਹੋ ਗਿਆ। ਤੇ ਹੁਣ ਜਿਵੇਂ ਇੱਕ ਪਹਿਲਾਂ ਆਪਾਂ ਰੂਟਾਵੇਟਰ ਦੀ ਵੀਡੀਓ ਪਾਈ ਸੀ, ਉਹਦੇ ਵੀ ਆਪਾਂ ਤਿੰਨੇ ਗਰਾਰੀਆਂ ਨਵੀਆਂ ਪਾਈਆਂ ਸੀਗੀਆਂ।
ਠੀਕ ਆ ਜੀ।
ਤੇ ਉਹਦਾ ਰੇਟ ਜਿਹੜਾ ਆਪਾਂ ਰੱਖਿਆ 65,000 ਰੁਪਈਆ।
ਅੱਛਾ ਜੀ।
ਓਂਕਾਰ ਦਾ। ਤੇ ਆਪਾਂ ਉਹੀ ਯਾਨੀ ਕਿ 62 63 ਦਾ ਦੇ ਦੇਣਾ, ਇੰਨੇ ਕੁ ਦਾ ਆਪਾਂ ਨੂੰ ਪਿਆ।
ਠੀਕ ਆ ਜੀ।
ਇੱਕ ਵੀਰ ਨੇ ਮੈਨੂੰ ਕਿਹਾ ਸੀਗਾ, ਕਹਿੰਦਾ ਬਾਈ 80-85 ਹਜ਼ਾਰ ਦਾ ਤਾਂ ਨਵਾਂ ਆ ਜਾਂਦਾ ਹਨਾ ਰੂਟਾਵੇਟਰ।
ਹਾਂਜੀ।
ਤੇ ਉਹ ਆ ਤਾਂ ਜਾਂਦੇ ਆ ਬਾਈ, ਕੰਪਨੀ ਕੰਪਨੀ ਦਾ ਵੀ ਫਰਕ ਹੁੰਦਾ। ਦੂਜੇ ਨੰਬਰ ਤੇ ਆਪਾਂ ਤਾਂ ਬਾਈ ਉਹ ਸਸਤਾ ਹੀ ਲਿਆ ਸੀ।
ਅੱਛਾ ਜੀ।
ਜਿਵੇਂ ਮੰਨ ਲਓ ਆਪਾਂ 50,000 ਦਾ ਕੱਟਿਆ ਸੀਗਾ।
ਠੀਕ ਆ ਜੀ।
ਹੁਣ ਆਪਾਂ ਨੂੰ ਕੀ ਪਤਾ ਵਿੱਚ ਕੀ ਸੀਗਾ, ਉਹਦੀਆਂ ਗਰਾਰੀਆਂ ਨਿਕਲ ਗਈਆਂ, ਖਰਾਬ ਨਿਕਲ ਗਈਆਂ, ਉਹ ਤਾਂ ਹੁਣ ਆਪਣੀ ਕਹਿੰਦੇ ਮਾੜੀ ਕਿਸਮਤ ਆ ਨਾ।
ਇਹ ਤਾਂ ਹੈਗਾ।
ਪਰ ਜੇ ਆਪਾਂ ਗਾਹਾਂ ਨੂੰ ਦਈਏ ਤਾਂ ਆਪਣੇ, ਆਪਾਂ ਗਾਹਾਂ ਖਰਾਬ ਚੱਕ ਕੇ ਦਈਏ ਤਾਂ ਆਪਣੇ ਲਈ ਵੀ ਗਲਤ ਕੰਮ ਆ।
ਹਾਂਜੀ।
ਇਸ ਕਰਕੇ ਬਾਈ ਜਦੋਂ ਉਹ 'ਚ ਨਵੀਆਂ ਗਰਾਰੀਆਂ ਪਾਈਆਂ, ਉਹਦੀ ਉਨੀ ਓ ਕੋਸਟ ਵੱਧ ਗਈ ਬਾਈ।
ਹਾਂਜੀ, ਇਹ ਤਾਂ ਹੈਗਾ।
50 ਤੋਂ ਹੁਣ 62 63 12,000 ਰੁਪਈਆ ਬਾਈ ਆਪਣਾ ਲੱਗ ਗਿਆ। ਬੈਰਿੰਗ ਵੀ ਪਏ ਆ, ਤਿੰਨੇ ਗਰਾਰੀਆਂ ਨਵੀਆਂ ਪਈਆਂ ਹਨਾ, ਸੀਲ ਸੂਲ।
ਠੀਕ ਆ।
ਹੱਬ ਸਾਰਾ ਕੁਝ ਨਵਾਂ ਪਿਆ ਉਹਦਾ।
ਠੀਕ ਆ।
ਜਾਣੀ ਹੁਣ ਜੇ ਕਿਸੇ ਕੋਲ ਜਾਊਗਾ ਵੀ ਕੰਮ ਨਹੀਂ ਕੱਢੂਗਾ।
ਹੂੰ।
ਓਂਕਾਰ ਕੰਪਨੀ ਵਾਲਾ ਵੀ 7 ਫੁੱਟਾ, ਉਹ ਜਾਣੀ ਕਿ 65,000 ਰੁਪਈਏ ਰੇਟ ਆ, ਉਹ ਵੀ ਓਕੇ ਆ। ਤੇ ਜਿਹੜਾ ਇਹ ਰੂਟਾਵੇਟਰ ਹੈ, ਇਹਦੀਆਂ ਵੀ ਤਿੰਨੇ ਗਰਾਰੀਆਂ ਪੈ ਗਈਆਂ ਜੀ।
ਠੀਕ ਆ ਜੀ।
ਤੇ ਇਹਦਾ ਰੇਟ ਘੱਟ ਆ, ਇਹਦਾ 60,000 ਰੁਪਈਆ ਰੇਟ ਆ।
ਠੀਕ ਹੈ। ਠੀਕ ਆ ਜੀ।
ਥੋੜਾ ਬਹੁਤ ਹੋਰ ਵੀ ਜਾਇਜ਼ ਹੋ ਜਾਊਗਾ। ਯਾਨੀ ਰੂਟਾਵੇਟਰ ਦੋਵੇਂ ਬਿਲਕੁਲ ਵਧੀਆ ਹੋ ਗਏ, ਓਕੇ ਕੰਡੀਸ਼ਨ ਚ ਹੋ ਗਏ।
ਠੀਕ ਹੈ ਜੀ। ਠੀਕ ਆ ਜੀ।
ਕਿਸੇ ਨੇ ਵੀ ਲੈਣੇ ਹੋਏ ਬਾਈ ਜੀ, ਸੰਪਰਕ ਕਰ ਲਿਓ। ਨੰਬਰ ਆਪਣਾ ਹੈਗਾ 787385393। ਤੇ ਬਾਕੀ ਹੁਣ ਤੁਹਾਨੂੰ ਆਪਾਂ ਦਿਖਾਏ ਦਿੱਤਾ ਬਾਹਰ ਵੀਡੀਓ ਦੇ ਵਿੱਚ ਹੈ ਨਾ ਵੀ ਆ ਗਰਾਰੀਆਂ ਨਵੀਆਂ ਪਈਆਂ ਨੇ। ਤੇ ਬਾਕੀ ਹੁਣ ਇਹਨੂੰ ਕੱਸ ਕੁਸ ਕੇ ਤੇਲ ਤੂਲ ਪਾਉਂਦੇ ਆ, ਕਰਦੇ ਆ ਤਿਆਰ।
ਠੀਕ ਆ ਜੀ।
ਓਕੇ।